ਪ੍ਰੀਤ, ਮੈਂ ਉਹਨਾਂ ਬਾਰੇ ਸਾਰਾ ਕੁਝ ਪਤਾ ਕਰ ਚੁੱਕਿਆ, ਸਾਰਾ ਕੁਝ ਵਧੀਆ ਉਹਨਾਂ ਦਾ। ਤੂੰ ਉੱਥੇ ਐਸ਼ ਕਰੇਂਗੀ, ਤੈਨੂੰ ਕੋਈ ਘਾਟ ਨਹੀਂ ਹੋਣੀ ਉੱਥੇ। ਮੰਨ ਲੈ ਮੇਰੀ ਗੱਲ, ਐਵੇਂ ਕਮਲੀਆਂ ਨਾ ਮਾਰ ਤੂੰ।
ਵੀਰੇ, ਉਹਨਾਂ ਨੇ ਕੈਸ਼ ਤਾਂ ਦੇਖ ਕਿੰਨਾ ਮੰਗਿਆ, ਕਰਜ਼ਾਈ ਹੋ ਕੇ ਬਹਿ ਜਾਏਗਾ ਤੂੰ। ਨਾਲੇ ਆਪਣੇ ਕੋਲ ਕਿੰਨੀ ਕੁ ਜ਼ਮੀਨ ਹੈਗੀ?
ਓਏ ਉਹਦੀ ਟੈਨਸ਼ਨ ਤੂੰ ਨਾ ਲੈ, ਉਹ ਤਾਂ ਮੰਨੇ ਕਰਨਾ ਨਾ, ਮੈਂ ਆਪੇ ਕਰ ਲੂੰਗਾ। ਤੂੰ ਤਾਂ ਖੁਸ਼ ਰਹੇਂਗੀ।
ਵੀਰੇ, ਉਹ ਖੁਸ਼ੀਆਂ ਦਾ ਕਰਨਾ ਹੀ ਕੀ ਹੈ ਜਦੋਂ ਮੇਰਾ ਭਰਾ ਦੁਖੀ ਹੋ ਜਾਊਗਾ ਇੱਥੇ। ਮੰਮੀ, ਮੈਂ ਨਹੀਂ ਕਰਾਉਣਾ ਇੱਥੇ ਵਿਆਹ।
ਪ੍ਰੀਤ, ਮੈਂ ਤਾਂ ਤੈਨੂੰ ਕਹਿਤਾ, ਦੇਖ ਐਦਾਂ ਦੇ ਰਿਸ਼ਤੇ ਬਾਰ-ਬਾਰ ਤਾਂ ਮਿਲਦੇ ਨਹੀਂ ਹੈਗੇ, ਜਿੱਦਾਂ ਦਾ ਹੁਣ ਲੱਭ ਗਿਆ। ਬਾਕੀ ਤੇਰੀ ਮਰਜ਼ੀ ਆ, ਜਿਵੇਂ ਕਰਨਾ ਕਰ ਲਾ।
ਵੀਰੇ, ਮੈਂ ਤਾਂ ਤੇਰੇ ਬਾਰੇ ਵੀ ਸੋਚਦੀ ਆ। ਮੰਮੀ, ਤੂੰ ਸਮਝਾ ਨਾ ਵੀਰੇ ਨੂੰ।
ਕੋਈ ਨਾ ਪੁੱਤ, ਤੂੰ ਹੌਸਲਾ ਰੱਖ, ਸਭ ਠੀਕ ਹੋ ਜਾਊਗਾ।
ਲੈ ਆ ਬੈਠਾ ਉਰੇ। ਨਾ ਤੂੰ ਉਰੇ ਬੈਠਾ ਮੌਜਾਂ ਨਾਲ, ਚਾਚੀ ਨੇ ਸਾਰਾ ਪਿੰਡ ਗਾਤਾ। ਫਿਰ ਉਹਨੇ ਮੈਨੂੰ ਭੇਜਿਆ, ਕਹਿੰਦੀ ਦੇਖ ਕੇ ਆ, ਕਹਿੰਦੀ ਕਿੱਥੇ ਆ।
ਓ ਯਾਰ ਬਸ ਮੇਰਾ ਮੂਡ ਜਿਹਾ ਖਰਾਬ ਤੀ, ਮੈਂ ਉਰੇ ਆ ਕੇ ਬਹਿ ਗਿਆ ਯਾਰ।
ਓਏ ਕੀ ਹੋ ਗਿਆ ਮੂਡ ਖਰਾਬ ਨੂੰ, ਗੱਲ ਦੱਸ।
ਓ ਯਾਰ ਤੈਨੂੰ ਪਤਾ ਪ੍ਰੀਤ ਨੂੰ ਨਾ ਅੱਜ ਦੇਖਣ ਵਾਲੇ ਆਏ ਤੇ ਯਾਰ, ਸਾਰਾ ਕੁਝ ਵਧੀਆ, ਘਰ-ਬਾਰ ਵੀ ਵਧੀਆ, ਮੁੰਡਾ ਵੀ ਸੋਹਣਾ। ਮੈਂ ਮਸੋਂ ਜਿਹੋ ਜਿਹਾ ਸੋਚਿਆ ਤੀ ਉਹੋ ਜਿਹਾ ਰਿਸ਼ਤਾ ਲੱਭ ਕੇ ਦਿੱਤਾ ਯਾਰ। ਆ ਹੁਣ ਪ੍ਰੀਤ ਨੂੰ ਪਤਾ ਨਹੀਂ ਕੀ ਹੋ ਗਿਆ, ਮੰਨਦੀ ਨਹੀਂ ਹੈਗੀ ਸੌਰੀ।
ਉਹ ਚੱਲ ਕੋਈ ਗੱਲ ਨਹੀਂ, ਧੀਆਂ ਭੈਣਾਂ ਕਰਦੇ ਹੁੰਦੇ ਨੇ ਐਵੇਂ ਥੋੜਾ ਜਿਹਾ। ਤੇ ਕੋਈ ਗੱਲ ਨਹੀਂ, ਤੂੰ ਘਰੇ ਚੱਲ ਆ, ਚੱਲੀਏ ਆਪਾਂ।
ਓਏ ਉਹ ਤਾਂ ਠੀਕ ਆ ਕਾਲੇ, ਪਰ ਤੈਨੂੰ ਪਤਾ ਯਾਰ ਬਾਈ, ਵਧੀਆ ਰਿਸ਼ਤੇ ਯਾਰ ਕਿਤੇ ਸੌਖੇ ਲੱਭਦੇ ਨੇ?
ਉਹ ਕਿੱਥੇ ਧਰੇ ਪਏ ਨੇ, ਟਾਵੇਂ ਟਾਵੇਂ ਨੂੰ ਮਿਲਦੇ ਨੇ ਵਧੀਆ ਰਿਸ਼ਤੇ ਤਾਂ।
ਉਹ ਫਿਰ ਯਾਰ ਉਹਨਾਂ ਨੂੰ ਵੀ ਮੰਨਣਾ ਚਾਹੀਦਾ, ਉੱਤੋਂ ਮਾਂ ਉਹਦੇ ਨਾਲ ਲੱਗ ਜਾਂਦੀ ਆ।
ਚੱਲ ਕੋਈ ਗੱਲ ਨਹੀਂ, ਚਾਚੀ ਨੂੰ ਸਮਝਾ ਤੂੰ। ਤੂੰ ਉਰੇ ਬੈਠੇ ਕੋਈ ਹੱਲ ਹੋਊਗਾ? ਆ ਕੇ ਰੁੱਸ ਕੇ ਉਰੇ ਬਹਿ ਗਿਆ ਤੂੰ। ਤੂੰ ਘਰੇ ਜਾ, ਚਾਚੀ ਨੂੰ ਸਮਝਾ, ਪ੍ਰੀਤ ਨੂੰ ਸਮਝਾ। ਕਿਤੇ ਵਾਰ-ਵਾਰ ਨਹੀਂ ਰਿਸ਼ਤੇ ਮਿਲਦੇ ਹੁੰਦੇ ਇਹੋ ਜਿਹੇ, ਕਰਮਾਂ ਨਾਲ ਮਿਲਦੇ ਹੁੰਦੇ ਨੇ ਇਹੋ ਜਿਹੇ ਰਿਸ਼ਤੇ। ਚੱਲ ਐਂ ਕਰ, ਖੜਾ ਹੋ, ਆਪਾਂ ਚੱਲਦੇ ਆਂ ਜਾ।
ਚੱਲ ਫਿਰ ਠੀਕ ਆ ਯਾਰ।
ਆ ਜਾ। ਹੋਰ ਚਾਚੀ ਉਡੀਕਦੀ ਦੀ, ਕਹਿੰਦੀ ਛੇਤੀ ਲੱਭ ਕੇ ਲਿਆ ਉਹਨੂੰ। ਤੂੰ ਤਾਂ ਹੀ ਆ ਗਿਆ, ਬਹਿ ਜਾ।
ਉਹ ਮੇਰੀ ਗੱਲ ਤਾਂ ਯਾਰ ਮੰਨਦੀ ਨਹੀਂ ਹੈਗੀਆਂ ਦੋਵੇਂ ਜਾਣੀਆਂ।
ਉਹ ਚੱਲ ਕੋਈ ਗੱਲ ਨਹੀਂ, ਸਭ ਪਰਮਾਤਮਾ ਠੀਕ ਕਰੂਗਾ, ਵਧੀਆ ਰਿਸ਼ਤਾ ਹੋ ਜੂ, ਕੋਈ ਚੱਕਰ ਨਹੀਂ। ਤੇ ਐਂ ਕਰੀ ਹੁਣ ਫੜ ਕੀ ਨਾ ਟਕਈ ਨਾਲ ਗੱਲ ਕਰ ਲਈ, ਚੰਗਾ?
ਕੋਈ ਨਾ ਕਾਲੇ, ਹੁਣ ਨਹੀਂ ਭੜਕਦਾ ਯਾਰ।
ਚੱਲ ਠੀਕ ਆ, ਮਿਲਦੇ ਆਪਾਂ ਸ਼ਾਮ ਨੂੰ ਫਿਰ।
ਕੋਈ ਨਹੀਂ, ਠੀਕ ਹੈ, ਕੋਈ ਗੱਲ ਨਹੀਂ, ਮੈਂ ਤੈਨੂੰ ਦੱਸ ਦੂੰਗਾ।
ਜੇ ਕੰਮ ਹੋਵੇ ਦੱਸ ਦੀ ਕੋਈ। ਠੀਕ ਆ, ਚੰਗਾ, ਓਕੇ।
ਦੇਖ ਲੈ ਕੁੜੀਏ, ਤੂੰ ਵੀ ਬਾਹਲਾ ਬੋਲਦੀ ਹੈਗੀ। ਉਹ ਪਤਾ ਨਹੀਂ ਕਿੱਧਰ ਨੂੰ ਗਿਆ ਹੁਣ, ਕੱਲ ਦੀ ਰੋਟੀ ਖਾਧੀ ਹੋਈ ਆ ਮੁੰਡੇ ਦੀ।
ਮੰਮੀ, ਇਹ 'ਚ ਮੇਰੀ ਕੀ ਗਲਤੀ ਆ? ਜੇ ਮੈਂ ਵੀਰੇ ਨੂੰ ਮਾੜਾ ਜਿਹਾ ਕੁਝ ਕਹਿ ਤਾ, ਸਹੀ ਕਿਹਾ ਸੀ। ਨਾਲੇ ਮੰਮੀ, ਤੁਸੀਂ ਕਿਹਨਾਂ ਦੇ ਘਰੇ ਗਏ ਸੀਗੇ?
ਨਹੀਂ, ਮੈਂ ਤਾਂ ਉਹ ਕਾਲੇ ਨੂੰ ਕਹਿਣ ਗਈ, ਮੈਂ ਕਿਹਾ ਮਰ ਜਾ ਦੇਖਿਆ ਖੇਤ ਖੂਤ ਨਾ ਵਗ ਗਿਆ ਹੋਵੇ ਕਿਤੇ।
ਫਿਰ ਕੀ ਕਹਿੰਦਾ?
ਵਗ ਤਾਂ ਗਿਆ ਸੀ ਮਗਰੋਂ ਉਹਨੂੰ ਦੇਖਣ, ਪਰ ਤੂੰ ਵੀ ਨਾ ਮਾੜਾ ਜਿਹਾ ਜ਼ਬਾਨ ਨੂੰ ਲਗਾਮ ਦੇ ਕੇ ਰੱਖਿਆ ਕਰ, ਤੈਨੂੰ ਚੰਗਾ ਭਲਾ ਪਤਾ ਉਹਦੇ ਸੁਭਾਅ ਦਾ।
ਮੰਮੀ, ਮੇਰਾ ਵਿਆਹ ਕਰ ਕੇ ਨਾ ਤੁਸੀਂ ਕਰਜ਼ਾਈ ਹੋ ਜਾਓਗੇ। ਆ ਗਏ ਵੀਰੇ ਤੁਸੀਂ? ਉਰੇ ਬਹਿ ਜਾਓ,
ਸੈਂਟੀ ਉਰੇ ਆ, ਉਰੇ ਬੈਠ,
ਮੈਂ ਰੋਟੀ ਲੈ ਕੇ ਆਉਣੀ ਆ। ਚੰਗਾ
ਕੀ ਹੋ ਗਿਆ ਹੁਣ?
ਰੋਟੀ ਖਾ ਲੈ।
ਉਹ ਮੈਂ ਨਹੀਂ ਰੋਟੀ ਰੂਟੀ ਖਾਣੀ, ਜਦੋਂ ਮੇਰੀ ਕਿਸੇ ਨੇ ਸੁਣਨੀ ਹੋਣੀ ਹੈਗੀ ਭਾਈ।
ਵੀਰੇ, ਤੁਸੀਂ ਗੱਲ ਕਿਉਂ ਨਹੀਂ ਸਮਝਦੇ ਹੈਗੇ? ਮੇਰਾ ਵਿਆਹ ਕਰਕੇ ਨਾ ਤੁਸੀਂ ਕਰਜ਼ਾਈ ਹੋ ਜਾਓਗੇ। ਨਾਲੇ ਪਹਿਲਾਂ ਮੈਂ ਤੁਹਾਡੀ ਕਦੇ ਗੱਲ ਮੋੜੀ ਹੈਗੀ?
ਮੈਂ ਨਾ ਤੇਰੇ ਵਾਸਤੇ ਬਹੁਤ ਵਧੀਆ ਟਿਕਾਣਾ ਲੱਭਿਆ ਆ, ਜਿਵੇਂ ਦਾ ਮੈਂ ਸੋਚਿਆ ਸੀ ਉਵੇਂ ਦਾ ਲੱਭ ਗਿਆ। ਸਾਰੇ ਪੜ੍ਹੇ ਲਿਖੇ ਲੋਕ ਨੇ, ਫਿਰ ਘਾਟ ਕੀ ਆ ਉੱਥੇ ਤੈਨੂੰ?
ਪੜ੍ਹੇ ਲਿਖਿਆਂ ਤੋਂ ਵੀਰੇ ਮੈਂ ਕਰਾਉਣਾ ਕੀ ਆ? ਮੰਗ ਤਾਂ ਦੇਖ ਲਿਆ ਉਹਨਾਂ ਨੇ ਕਿੰਨੀ ਕਿੰਨੀ ਕੀਤੀ ਹੈਗੀ। 8-10 ਲੱਖ ਰੁਪਇਆ ਨਾ ਥੋੜਾ ਨਹੀਂ ਹੁੰਦਾ, ਆਪਣੇ ਲਈ ਤਾਂ ਬਹੁਤ ਹੈਗਾ।
ਉਹ ਅੱਜ ਕੱਲ੍ਹ ਸਾਰੇ ਹੀ ਮੰਗਦੇ ਨੇ, ਜਿਹਨੂੰ ਵੀ ਮਰਜ਼ੀ ਪੁੱਛ ਲੈ, ਦੇ ਇੰਨਾ ਕੁ ਤਾਂ ਕਰਨਾ ਹੀ ਪੈਂਦਾ ਹੁੰਦਾ।
ਚੱਲ ਕੋਈ ਨਾ ਪੁੱਤ, ਐਂ ਕਰ ਤੂੰ ਰੋਟੀ ਖਾ ਲੈ, ਆਪਾਂ ਕੱਲ ਨੂੰ ਗੱਲ ਕਰਦੇ ਆਂ। ਨਾਲੇ ਉਹਨਾਂ ਨੇ ਕਿਹੜਾ ਹਲੇ ਹਾਂ ਨਾ ਦਾ ਜਵਾਬ ਦਿੱਤਾ ਹੈ।
ਜਿਹੇ ਜਿਹੇ ਤੁਹਾਡੇ ਇਰਾਦੇ ਨੇ ਨਾ, ਉਹਨਾਂ ਨੇ ਹਾਂ ਕਰਨੀ ਵੀ ਨਹੀਂ ਕਦੇ। ਮੈਂ ਨਹੀਂ ਖਾਂਦਾ ਰੋਟੀ, ਆਪੇ ਖਾ ਲਓ।
ਮੰਮੀ, ਤੁਸੀਂ ਸਮਝਾਓ ਨਾ ਵੀਰੇ ਨੂੰ।
ਚੱਲ ਕੋਈ ਨਾ, ਮੈਂ ਕਰਦੀ ਆਂ ਗੱਲ ਉਹਦੇ ਨਾਲ ਜਾ ਕੇ। ਸੈਂਟੀ ਪੁੱਤ, ਕਿਉਂ ਜਿੱਦ ਕਰਦਾ ਤੂੰ?
ਕਿਉਂ ਤੁਸੀਂ ਨਹੀਂ ਜਿੱਦ ਕਰਦੇ ਮੇਰੇ ਨਾਲ?
ਪੁੱਤ, ਉਹ ਲਾਲਚੀ ਲੋਕ ਨੇ।
ਮੰਮੀ, ਆਪਾਂ ਵੀ ਤਾਂ ਵਧੀਆ ਰਿਸ਼ਤਾ ਲੱਭਿਆ ਆ, ਇਸ ਦਾ ਮਤਲਬ ਤਾਂ ਆਪਾਂ ਵੀ ਲਾਲਚੀ ਹੋ ਗਏ। ਕਹੇ ਜਿਹੀਆਂ ਗੱਲਾਂ ਕਰੀ ਜਾਂਦੀ ਹੁੰਦੀ ਆ ਤੂੰ।
ਪੁੱਤ, ਉਹ ਤੰਗ ਕਰਨਗੇ ਆਪਾਂ ਨੂੰ।
ਉਹ ਮਾਤਾ, ਜੇ ਇੱਕ ਵਾਰ ਨਾ ਪ੍ਰੀਤ ਨੇ ਉੱਥੇ ਐਡਜਸਟ ਕਰ ਲਿਆ ਤਾਂ ਸਭ ਕੁਝ ਠੀਕ ਹੋ ਜਾਣਾ। ਨਾਲੇ ਜੇ ਮਾੜਾ ਲੱਭ ਲਿਆ, ਕੱਲ੍ਹ ਨੂੰ ਪ੍ਰੀਤ ਨੂੰ ਉਹ ਤੰਗ ਕਰੂਗਾ, ਫਿਰ ਤੂੰ ਕੀ ਕਰੇਂਗੀ? ਇਹ ਤੈਨੇ ਉਈਓ ਸੋਚ ਲਿਆ ਆਪੇ।
ਦੇਖ ਲੈ ਭਾਈ, ਮਰਜ਼ੀ ਹੈ ਤੇਰੀ। ਚੱਲ ਕੋਈ ਨਾ, ਮੈਂ ਕਰਦੀ ਹਾਂ ਪ੍ਰੀਤ ਨਾਲ ਗੱਲ।
ਮੈਂ ਤਾਂ ਤੁਹਾਨੂੰ ਕਹਿ ਤਾ ਬਾਈ।
ਲੈ ਆ ਗਈ ਪ੍ਰੀਤ। ਪੁੱਤ, ਗੱਲ ਮੰਨ ਲੈਂਦੀ ਹੁੰਦੀ ਹੈ, ਜਿਵੇਂ ਤੇਰਾ ਵੀਰ ਕਹਿੰਦਾ।
ਮੰਮੀ, ਅੱਗੇ ਤਾਂ ਵੀਰਾ ਹਰ ਇੱਕ ਗੱਲ ਮੰਨ ਲੈਂਦਾ ਸੀ ਤੁਹਾਡੀ, ਹੁਣ ਪਤਾ ਨਹੀਂ ਵੀਰੇ ਨੂੰ ਕੀ ਹੋ ਗਿਆ।
ਇਹਨੇ ਕੁਝ ਸੋਚਿਆ ਹੀ ਹੋਣਾ ਤੇਰੇ ਬਾਰੇ।
ਵੀਰੇ, ਮੈਨੂੰ ਤੁਸੀਂ ਐਂ ਦੱਸੋ, ਇੰਨੇ ਪੈਸਿਆਂ ਦਾ ਅਰੇਂਜਮੈਂਟ ਤੁਸੀਂ ਕਿੱਥੋਂ ਕਰੋਗੇ?
ਉਹ ਪ੍ਰੀਤ ਮੈਨੇ ਕਰਨਾ ਸਭ ਕੁਝ, ਉਹ ਤੈਂ ਤਾਂ ਨਹੀਂ ਕਰਨਾ, ਉਹ ਤੂੰ ਮੇਰੇ ਤੇ ਛੱਡ ਦੇ। ਤੂੰ ਮੰਨ ਲਾ ਮੈਂ ਤੇਰੇ ਵਾਸਤੇ ਵਧੀਆ ਟਿਕਾਣਾ ਲੱਭਿਆ ਆ, ਮੈਂ ਤੈਨੂੰ ਖੂਹ 'ਚ ਥੋੜੀ ਧੱਕਾ ਦੇਣ ਲੱਗਿਆ ਆ। ਪਤਾ ਨਹੀਂ ਕਾਹਦੀ ਜਿੱਦ ਕਰੀ ਬੈਠੀ ਆ ਤੂੰ।
ਦੇਖ ਵੀਰੇ, ਮੈਂ ਤਾਂ ਪਹਿਲਾਂ ਵੀ ਕਦੇ ਤੇਰੀ ਮਰਜ਼ੀ ਦੇ ਖਿਲਾਫ ਗਈ ਨਹੀਂ ਤੇ ਨਾ ਹੀ ਮੈਂ ਹੁਣ ਜਾਵਾਂ। ਬਸ ਮੈਨੂੰ ਇਸੇ ਗੱਲ ਦੀ ਟੈਨਸ਼ਨ ਆ ਵੀ ਤੂੰ ਇੰਨੇ ਪੈਸਿਆਂ ਦਾ ਹੱਲ ਕਰਨਾ ਨਾ ਸੌਖੀ ਗੱਲ ਨਹੀਂ ਹੈਗੀ, ਬਹੁਤ ਪੈਸੇ ਨੇ ਇਹ, ਹਲੇ ਵੀ ਮੰਨ ਲਾ।
ਉਹ ਕੁਛ ਨਹੀਂ ਹੁੰਦਾ ਪ੍ਰੀਤ, ਪੈਲੀ ਤੇ ਕਰਜ਼ਾ ਲੈ ਲਾਂਗੇ, ਆਪੇ ਸਭ ਕੁਝ ਠੀਕ ਹੋ ਜਾਣਾ।
ਪ੍ਰੀਤ, ਤੇਰਾ ਵੀਰ ਤੈਨੂੰ ਬਹੁਤ ਪਿਆਰ ਕਰਦਾ, ਇਹ ਨਹੀਂ ਚਾਹੁੰਦਾ ਕਿ ਤੈਨੂੰ ਅੱਗੇ ਜਾ ਕੇ ਦੁਖੀ ਹੋਣਾ ਪਵੇ।
ਮੰਮੀ, ਮੈਨੂੰ ਇਹ ਤਾਂ ਪਤਾ ਵੀ ਵੀਰਾ ਮੈਨੂੰ ਬਹੁਤ ਪਿਆਰ ਕਰਦਾ, ਪਰ ਤੂੰ ਆਪ ਦੱਸ, ਜੇ ਵੀਰਾ ਦੁਖੀ ਹੋਊਗਾ ਮੈਂ ਖੁਸ਼ ਹੋਊਂਗੀ? ਮੈਨੂੰ ਕਿੰਨਾ ਦੁੱਖ ਲੱਗੂਗਾ। ਮੈਂ ਅੱਗੇ ਦੀ ਸੋਚਦੀ ਆ, ਪਰ ਵੀਰਾ ਅੱਗੇ ਦੀ ਨਹੀਂ ਸੋਚਦਾ।
ਚੱਲ ਕੋਈ ਨਾ, ਇਹਨੇ ਕੁਛ ਨਾ ਕੁਛ ਤਾਂ ਸੋਚਿਆ ਹੀ ਹੋਣਾ।
ਉਹ ਕੱਲ੍ਹ ਨੂੰ ਜੇ ਕਿਸੇ ਘਰ 'ਚ ਤੈਨੂੰ ਕੋਈ ਥੋੜ ਪਈ, ਫਿਰ ਉੱਥੇ ਅਸੀਂ ਕਿਵੇਂ ਉਹ ਕਰਾਂਗੇ? ਇਸ ਕਰਕੇ ਤਾਂ ਮੈਂ ਵਧੀਆ ਰਿਸ਼ਤਾ ਲੱਭਿਆ ਤੇਰੇ ਲਈ।
ਚੱਲ ਕੋਈ ਨਹੀਂ ਵੀਰੇ, ਜਿਵੇਂ ਤੁਹਾਨੂੰ ਸਹੀ ਲੱਗਦਾ ਤੁਸੀਂ ਉਵੇਂ ਕਰ ਲਓ ਫਿਰ।
ਬਸ ਹੁਣ ਤਾਂ ਖੁਸ਼ ਹੈ?
ਬਸ ਠੀਕ ਆ, ਉਹਨਾਂ ਦਾ ਫੋਨ ਆ ਜੇ ਬਸ ਵੀ ਕੀ ਕਹਿੰਦੇ ਨੇ ਉਹ। ਮੰਮੀ, ਤੂੰ ਵੀ ਨਾ ਇਹਦੇ ਨਾਲ ਲੱਗਿਆ ਕਰਨ ਵਾਲੇ।
ਪੁੱਤ, ਕਿਤੇ ਨਾ ਕਿਤੇ ਤਾਂ ਇਹ ਵੀ ਸਹੀ ਸੀ। ਚੱਲ ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲੈ ਭਾਈ ਤੂੰ।
ਬਸ ਠੀਕ ਆ। ਲੈ ਮੰਮੀ, ਖਿੱਚ ਲੈ ਤਿਆਰੀ ਫਿਰ, ਉਹਨਾਂ ਨੇ ਹਾਂ ਕਰਤੀ ਪ੍ਰੀਤ ਦੇ ਰਿਸ਼ਤੇ ਲਈ।
ਤਿਆਰੀ? ਚੱਲ ਹੁਣ ਤਾਂ ਤੂੰ ਖੁਸ਼ ਹੈ ਨਾ, ਤੇਰੇ ਦਿਲ ਦੀ ਰੀਝ ਪੂਰੀ ਹੋ ਗਈ।
ਹਾਂ ਮੰਮੀ, ਉਹ ਸੱਚ ਉਹਨਾਂ ਨੇ ਐਂ ਵੀ ਕਿਹਾ, ਕਹਿੰਦੇ ਸਾਨੂੰ ਵਿਆਹ ਛੇਤੀ ਚਾਹੀਦਾ ਆ, 2 ਕੁ ਮਹੀਨੇ ਦਾ ਹੀ ਟਾਈਮ ਦਿੱਤਾ ਉਹਨਾਂ ਨੇ।
ਇੰਨੀ ਛੇਤੀ? ਪੁੱਤ, ਪ੍ਰੀਤ ਦੇ ਤਾਂ ਪੇਪਰ ਨੇ ਹਲੇ।
ਓਏ ਮੰਮੀ, ਮੈਂ ਉਹਨਾਂ ਨਾਲ ਸਾਰੀ ਗੱਲ ਕਰ ਲਈ, ਉਹ ਕਹਿੰਦੇ ਵਧੀਆ ਗੱਲ ਆ, ਜੇ ਕੁੜੀ ਨੇ ਪੜ੍ਹਨਾ ਆ ਅਸੀਂ ਪੜ੍ਹਾ ਦਾਂਗੇ।
ਪੁੱਤ, ਤੈਨੂੰ ਨਹੀਂ ਪਤਾ ਹੈਗਾ, ਸਹੁਰੇ ਘਰੇ ਜਾ ਕੇ ਕੁਛ ਨਾ ਕੁਛ ਜ਼ਿੰਮੇਵਾਰੀਆਂ ਹੁੰਦੀਆਂ ਨੇ ਜਿਹੜੀਆਂ ਜਵਾਕਾਂ ਨੂੰ ਚੱਕਣੀਆਂ ਪੈਂਦੀਆਂ ਨੇ।
ਉਹ ਜਦੋਂ ਉਹਦੇ ਪੇਪਰ ਹੋਣਗੇ ਆਪਾਂ ਉਹਨੂੰ ਉਰੇ ਲਿਆ ਲਾਂਗੇ, ਹੁਣ ਤੂੰ ਐਂ ਜੇ ਨਾ ਕਰ।
ਚੱਲ ਠੀਕ ਆ।
ਕੀ ਹੋ ਗਿਆ?
ਆ ਲੈ ਪ੍ਰੀਤ, ਤੈਨੂੰ ਤੇਰੇ ਵੀਰ ਨੇ ਦੱਸਿਆ ਨੀ, ਤੇਰਾ ਵਿਆਹ ਰੱਖਤਾ।
ਆ ਕੀ ਕੀਤਾ ਤੁਸੀਂ? ਤੁਹਾਨੂੰ ਪਤਾ ਨਹੀਂ ਹੈਗਾ ਵੀ ਮੇਰੇ ਪੇਪਰ ਚੱਲਣੇ ਨੇ ਹਲੇ?
ਪ੍ਰੀਤ, ਮੈਂ ਉਹਨਾਂ ਨਾਲ ਸਾਰੀ ਗੱਲ ਕਰ ਲਈ, ਉਹ ਕਹਿੰਦੇ ਅਸੀਂ ਕੋਈ ਗੱਲ ਨਹੀਂ, ਜੇ ਕੁੜੀ ਨੇ ਪੜ੍ਹਨਾ ਆ ਅਸੀਂ ਪੜ੍ਹਾ ਦਾਂਗੇ।
ਤੁਸੀਂ ਉਹਨਾਂ ਦੀ ਹੀ ਮੰਨੀ ਜਾਇਓ, ਆਪਣੀ ਕੋਈ ਮਰਜ਼ੀ ਨਹੀਂ ਚੱਲਣੀ ਹੈਗੀ ਉੱਥੇ।
ਓ ਯਾਰ, ਹੁਣ ਵਿਆਹ ਤਾਂ ਤੇਰਾ ਕਰਨਾ ਹੀ ਆ, ਫੇਰ ਕੀ ਹੋ ਗਿਆ?
ਵੀਰੇ, ਮੈਂ ਤੁਹਾਨੂੰ ਇਹ ਗੱਲ ਨਹੀਂ ਕਹੀ ਹੈਗੀ ਵੀ ਮੈਂ ਵਿਆਹ ਨਹੀਂ ਕਰਾਉਣਾ, ਪਰ ਰੋਕੋ ਜੋ ਥੋੜਾ ਟਾਈਮ, ਕਿਉਂ ਫਾਹਾ ਵੱਢੀ ਜਾਂਦੇ ਹੋ ਤੁਸੀਂ ਮੇਰਾ?
ਹੁਣ ਜਦੋਂ ਅਗਲੀ ਕਹਿੰਦੇ ਨੇ ਸਾਨੂੰ ਕਾਹਲੀ ਆ ਭਾਈ ਵਿਆਹ ਦੀ, ਅਸੀਂ ਕਿਵੇਂ ਨਾ ਕਰ ਦਈਏ ਉਹਨਾਂ ਨੂੰ?
ਮੰਨ ਲਓ, ਉਹਨਾਂ ਦੀ ਹੀ ਮੰਨ ਲਓ ਤੁਸੀਂ। ਨਹੀਂ ਮੈਂ ਕਰਨੀ ਪੜ੍ਹਾਈ ਪੜੂਈ।
ਚੱਲ ਕੋਈ ਨਾ,
ਤੂੰ ਇਹਨੂੰ ਉਹ ਕਰ ਦੇ ਮੰਮੀ, ਨਾਲੇ ਮੈਂ ਜਾਨਾ ਪੈਸਿਆਂ ਦਾ ਪ੍ਰਬੰਧ ਕਰਦਾ, ਆੜ੍ਹਤੀਏ ਕੋਲ ਜਾਨਾ ਮੈਂ। ਨਾਲੇ ਜਿਹੜਾ ਤੁਹਾਨੇ ਕੱਪੜਾ ਲੀੜਾ ਖਰੀਦਣਾ ਨਾ, ਉਹ ਹੁਣ ਤਿਉਂ ਖਰੀਦਣ ਲੱਗ ਜਾਓ, ਟਾਈਮ ਬਹੁਤ ਥੋੜਾ ਆਪਣੇ ਕੋਲੇ।
ਕੋਈ ਨਾ ਕੋਈ ਨਾ, ਤੂੰ ਫਿਕਰ ਨਾ ਕਰ। ਪਹਿਲਾਂ ਤਾਂ ਮੈਂ ਉਹਨੂੰ ਸਮਝਾਉਣੀ ਆ, ਤੂੰ ਕਰ ਆਪਦੀ ਤਿਆਰੀ ਵੇਰੀ, ਅਸੀਂ ਤਾਂ ਕਰ ਲਾਂਗੇ ਆਪਦੀ ਤਿਆਰੀ ਵੇਰੀ, ਕੱਪੜਾ ਲੀੜਾ ਖਰੀਦ ਲਿਆਵਾਂਗੇ, ਨਾਲ ਹੀ ਚੱਲੀ ਤੂੰ ਵੀ।
ਹਾਂ ਆ ਚੱਲ ਮੈਂ ਜਾਨਾ ਫਿਰ।
ਚੰਗਾ।
ਪ੍ਰੀਤ, ਲੈ ਚਾਹ ਪੀ ਲੈ ਪੁੱਤ।
ਮੰਮੀ, ਮੈਂ ਨਹੀਂ ਪੀਣੀ ਚਾਹ ਚੂਹ, ਨਾਲੇ ਮੈਨੂੰ ਨਾ ਬੁਲਾਓ ਤੁਸੀਂ, ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ।
ਪ੍ਰੀਤ, ਗੱਲ ਮੰਨ ਲਈਦੀ ਹੁੰਦੀ ਹੈ, ਤੇਰਾ ਭਰਾ ਤੇਰੇ ਲਈ ਕੁਝ ਚੰਗਾ ਹੀ ਸੋਚਦਾ ਹੈ, ਸਮਝ ਗਈ?
ਮੈਨੂੰ ਨਾ ਸਮਝਾਓ ਤੁਸੀਂ, ਮੈਂ ਤੁਹਾਡੀ ਕੋਈ ਗੱਲ ਨਹੀਂ ਸਮਝਣੀ ਹੈਗੀ।
ਦੇਖ ਪ੍ਰੀਤ, ਇੰਨਾ ਵਧੀਆ ਠਿਕਾਣਾ ਮਿਲਿਆ, ਤਕੜੇ ਲੋਕ ਨੇ ਉਹ, ਹੈਂ, ਸਾਰੀ ਉਮਰ ਮੌਜ ਕਰੇਂਗੀ। ਦੇਖ, ਜੇ ਤੂੰ ਇੱਥੇ ਬੈਠੀ ਰਹੇਂਗੀ ਤਾਂ ਦੇਖ ਲੈ ਤੇਰੇ ਵੀ ਭਰਾ ਦਾ ਰਿਸ਼ਤਾ ਹੋ ਜਾਊਗਾ, ਜਾਂ ਤੇਰਾ ਵਿਆਹ ਹੋ ਗਿਆ, ਉਹਦੀ ਵੀ ਉਮਰ ਲੰਘਦੀ ਜਾਂਦੀ ਹੈ।
ਮੰਮੀ, ਤੁਸੀਂ ਮੇਰੀ ਗੱਲ ਪਤਾ ਨਹੀਂ ਕਿਉਂ ਨਹੀਂ ਸਮਝਦੇ। ਮੈਂ ਇੱਕ ਗੱਲ ਨਾ ਤੁਹਾਨੂੰ ਬਾਰ-ਬਾਰ ਕਹੀ ਜਾਂਦੀ ਹਾਂ, ਮੇਰੇ ਪੇਪਰ ਹੋ ਜਾਣ ਦਿਓ, ਮੈਨੂੰ ਪੜ੍ਹ ਲੈਣ ਦਿਓ, ਪਰ ਪਤਾ ਨਹੀਂ ਤੁਹਾਡੇ ਦਿਮਾਗ ਨੂੰ ਕੀ ਹੋਇਆ ਪਿਆ, ਮੈਨੂੰ ਤਾਂ ਧੱਕੇ ਨਾਲ ਨਾ ਤੁਸੀਂ ਖੂਹ 'ਚ ਸਿੱਟੀ ਜਾਂਦੇ ਹੋਗੇ।
ਪ੍ਰੀਤ, ਤੈਨੂੰ ਖੂਜ ਨਹੀਂ ਪੁੱਤ ਸਿੱਟਦੇ ਹੈਗੇ। ਦੇਖ, ਉਹ ਪੜ੍ਹੇ ਲਿਖੇ ਨੇਗੇ, ਵੱਡੇ ਲੋਕ ਨੇ, ਤੈਨੂੰ ਵੀ ਪੜ੍ਹਾ ਲੈਣਗੇ। ਬਸ ਇੰਨੀ ਕੁ ਕਰੀ ਮੇਰੀ ਧੀ ਬਣ ਕੇ ਸਿਆਣਪ ਵੀ ਜਾ ਕੇ ਉਹਨਾਂ ਦੇ ਵਿੱਚ ਘੁਲ ਮਿਲ ਜੀ।
ਕੋਈ ਨਹੀਂ ਮੰਮੀ, ਤੁਹਾਨੂੰ ਕੋਈ ਲਾਂਭਾ ਨਹੀਂ ਮਿਲਦਾ।
ਦੇਖ ਪੁੱਤ, ਜੇ ਦੋਏ ਭੈਣ ਭਰਾ ਕਿਤੇ ਲੜ ਭਿੜ ਵੀ ਪੈਣ ਆਪਸ 'ਚ, ਉਹਨਾਂ ਦੀ ਗੱਲ ਗਾਹਾਂ ਵਗ ਜੇ ਤਾਂ ਭਰਾ ਨੂੰ ਰਿਸ਼ਤਾ ਨਹੀਂ ਹੁੰਦਾ ਹੁੰਦਾ। ਜੇ ਸਿਆਣੀ ਬਣ ਕੇ ਰਹੇਂਗੀ ਤਾਂ ਗਾਹਾਂ ਤੇਰੇ ਭਰਾ ਦਾ ਵੀ ਘਰ ਵਸੂਗਾ। ਉਹ ਵੀ ਤੇਰੇ ਕਨੀ ਦੇਖਦਾ ਵੀ ਮੇਰੀ ਭੈਣ ਖੁਸ਼ ਰਹੇ ਸਾਰੀ ਉਮਰ, ਫਿਰ ਉਹ ਆਪਦੇ ਘਰੇ ਖੁਸ਼ ਰਹੂਗਾ।
ਕੋਈ ਨਹੀਂ ਮੰਮੀ, ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ।
ਚੱਲ ਠੀਕ ਹੈ, ਲੈ ਚਾਹ ਪੀ ਲੈ, ਤੇ ਨਾਲੇ ਨਾ ਜੇ ਕੋਈ ਕੰਮ ਧੰਦਾ ਹੋਇਆ ਤਾਂ ਮੈਨੂੰ ਦੱਸ ਦੀ। ਤੂੰ ਪੜ੍ਹ ਲਈ ਫਿਰ, ਹੁਣ ਤੂੰ ਕੰਮ ਦੀ ਫਿਕਰ ਨਾ ਕਰਿਆ ਕਰ, ਮੈਂ ਆਪੇ ਕਰ ਲਿਆ ਕਰੂੰਗੀ।
ਕੋਈ ਨਹੀਂ।
ਚੱਲ ਮੈਨੂੰ ਦੱਸ ਦੀ ਜੇ ਕਾਸੇ ਦੀ ਲੋੜ ਹੋਈ ਤਾਂ।
ਬਸ ਕੁਛ ਨਹੀਂ ਚਾਹੀਦਾ।
ਦੇਖ ਲੈ ਜੱਸੇ, ਇਹਨਾਂ ਨੇ ਤਾਂ ਫਾਰਮੈਲਿਟੀ ਪੂਰੀ ਕੀਤੀ ਹੈਗੀ, ਜਿੰਨਾ ਆਪਾਂ ਕਿਹਾ ਸੀ ਓਨਾ ਹੀ ਪੂਰਾ ਕੀਤਾ।
ਮੈਂ ਤਾਂ ਮਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਮੈਨੂੰ ਠੀਕ ਠਾਕ ਜੇ ਘਰ ਦੀ ਕੁੜੀ ਲੱਗਦੀ ਹੈ।
ਦਿਖਦਾ ਤਾਂ ਮੈਨੂੰ ਵੀ ਸੀ, ਮੈਂ ਵੀ ਜਾਣ ਕੇ ਇਹੋ ਜਿਹੇ ਘਰ ਦੀ ਕੁੜੀ ਲੈ ਕੇ ਆਈ ਹਾਂ, ਸਾਰੀ ਉਮਰ ਨੀਵੀਂ ਹੋ ਕੇ ਚੱਲੂਗੀ। ਜੇ ਕਿਤੇ ਬਰਾਬਰ ਦੇ ਘਰ ਦੀ ਲੈ ਆਉਂਦੇ, ਇਹਨੇ ਮੇਰੀ ਕਿੱਥੇ ਸੁਣਨੀ ਸੀ।
ਨਾ ਜੇ ਹੁਣ ਵੀ ਨਾ ਸੁਣੀ ਫੇਰ?
ਆਪੇ ਸੁਣੂਗੀ, ਹੁਣ ਪਿੱਛੇ ਤਾਂ ਜਾਣ ਨਹੀਂ ਲੱਗੀ ਹੈਗੀ, ਮਸਾਂ ਤਾਂ ਉਹਨਾਂ ਨੇ ਵਿਆਹ ਕਰਿਆ।
ਚਲ ਮਾਂ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲੈ।
ਮੇਰੀ ਗੱਲ ਸੁਣ ਲੈ, ਅੱਜ ਉੱਥੇ ਚੱਲੇ, ਜ਼ਿਆਦੇ ਬੋਲਣ ਚੱਲਣ ਦੀ ਲੋੜ ਨਹੀਂ, ਆਕੜ ਨਾਲ ਰਹੀਂ।
ਕੋਈ ਨਾ ਮਾਂ, ਉਹਦੀ ਤੂੰ ਫਿਕਰ ਨਾ ਕਰ, ਮੈਂ ਆਪੇ ਦੇਖ ਲਊ।
ਠੀਕ ਹੈ।
ਨਾਲੇ ਦੇਖ ਲੈ ਤਿਆਰ ਹੋਈ ਹੈ ਕਿ ਨਾ।
ਮੈਂ ਦੇਖਦੀ ਹਾਂ ਤਿਆਰ ਹੋਈ ਹੈ ਕਿ ਨਾ, ਉਹਨੂੰ ਕੀ ਪਤਾ ਕਿਵੇਂ ਤਿਆਰ ਹੋਈਦਾ।
ਚੰਗਾ ਕੀਤਾ ਸਾਡੇ ਵਾਲਾ ਸੂਟ ਪਾ ਲਿਆ।
ਇਹ ਸੂਟ ਮੰਮੀ ਮੈਨੂੰ ਸੋਹਣਾ ਲੱਗਿਆ ਸੀ।
ਸੋਹਣਾ ਤਾਂ ਲੱਗਣਾ ਹੀ ਸੀ, ਮਹਿੰਗਾ ਬਹੁਤ ਹੈ ਨਾ। ਚੱਲ ਗਹਿਣੇ ਵੀ ਸਾਡੇ ਵਾਲੇ ਪਾ ਲਈ। ਤੇਰੇ ਭਰਾ ਤੇ ਤੇਰੀ ਮਾਂ ਨੂੰ ਪਤਾ ਲੱਗੇ ਕਿੱਦਾਂ ਦੀਆਂ ਚੀਜ਼ਾਂ ਬਣਾਈ ਦੀਆਂ ਹੁੰਦੀਆਂ ਨੇ।
ਮੰਮੀ, ਉਹਨਾਂ ਨੇ ਜਿੰਨਾ ਕਰਨਾ ਸੀ ਓਨਾ ਕਰਤਾ, ਸਗੋਂ ਉਸ ਤੋਂ ਵੀ ਜ਼ਿਆਦਾ ਹੀ ਕੀਤਾ ਹੈ।
ਲੈ ਤੂੰ ਤਾਂ ਗੁੱਸਾ ਹੀ ਕਰ ਗਈ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਚੰਗੀ ਤਰ੍ਹਾਂ ਤਿਆਰ ਹੋ ਜਾ, ਸਾਡੀ ਵੀ ਟੌਰ ਬਣ ਜੀ।
ਹਾਂਜੀ। ਸਵਾਲ ਤਾਂ ਕਰਤਾ, ਪਰ ਆਪਦੇ ਬਾਰੇ ਜਵਾਬ ਦੇਣਾ ਔਖਾ ਹੋ ਗਿਆ।
ਕੁੜੀ ਤਾਂ ਮੈਨੂੰ ਤੇਜ਼ ਹੀ ਲੱਗਦੀ ਐ। ਚਲੋ ਕੋਈ ਨਹੀਂ, ਜਿੰਨੀ ਮਰਜ਼ੀ ਤੇਜ਼ ਹੋਵੇ ਰਹੂਗੀ ਤਾਂ ਸਾਡੀ ਜਾੜ ਥੱਲੀ।
ਕੀ ਗੱਲ ਜੀ, ਤੁਸੀਂ ਕਿਵੇਂ ਚੁੱਪ ਚੁੱਪ ਰਹਿੰਦੇ ਹੋ? ਹਾਂ, ਪ੍ਰੀਤ ਕਿਤੇ ਤੁਹਾਨੂੰ ਤੰਗ ਤਾਂ ਨਹੀਂ ਕਰਦੀ? ਤੁਸੀਂ ਮੈਨੂੰ ਦੱਸੋ, ਮੈਂ ਖਿੱਚਦਾ ਇਹਦੇ ਕੰਨ।
ਉਹ ਮੈਂ ਘੱਟ ਹੀ ਬੋਲਦਾ, ਨਾਲੇ ਘੱਟ ਪੜ੍ਹੇ ਲਿਖਿਆ ਵਾਂਗੂ ਨਾ ਮੈਨੂੰ ਬਾਹਲੀਆਂ ਚਵਲਾਂ ਮਾਰਨ ਦੀ ਆਦਤ ਨਹੀਂ।
ਤੁਸੀਂ ਡਾਕਟਰ ਜੋ ਹੋ ਜੀ, ਅਸੀਂ ਤਾਂ ਘੱਟੇ ਪੜ੍ਹਿਆ, ਹੁਣ ਸਾਨੂੰ ਕੀ ਪਤਾ ਪੜ੍ਹੇ ਲਿਖਿਆ ਨਾਲ ਕਿਵੇਂ ਗੱਲਾਂ ਕਰੀਦੀਆਂ ਨੇ, ਅਸੀਂ ਤਾਂ ਐਵੇਂ ਹੀ ਗੱਲਾਂ ਕਰਦੇ ਹਾਂ ਜੀ।
ਲੈ ਪੁੱਤ, ਪਾਣੀ ਪੀ ਲੈ। ਹੋਰ ਦੱਸ ਪੁੱਤ, ਠੀਕ ਠਾਕ ਰਹਿੰਦੇ ਹੋ? ਵਧੀਆ?
ਹਾਂਜੀ ਮੰਮੀ।
ਖੁਸ਼ ਤਾਂ ਹੈ ਤੂੰ?
ਹੂੰ।
ਆ ਲੈ ਚ ਰੱਖ। ਚਲੋ ਉਰੇ ਗਰਮੀ 'ਚ ਕਿਉਂ ਬੈਠੋ, ਚਲੋ ਅੰਦਰ ਚੱਲਦੇ ਆਪਾਂ।
ਚਲੋ ਤੁਸੀਂ ਅੰਦਰ ਜਾ ਕੇ ਬੈਠੋ ਜੀ, ਮੈਂ ਖਾਣ ਪੀਣ ਦਾ ਸਮਾਨ ਜਾ ਫੜ ਲਿਆ ਵਾਂ। ਮੰਮੀ ਲੈ ਕੇ ਜਾ ਤੂੰ।
ਆ ਜਾ, ਆ ਜਾ ਪੁੱਤ, ਅੰਦਰ ਆ ਜਾ।
ਅੱਛਾ, ਇਹ ਹੈ ਤੁਹਾਡਾ ਖੇਤ ਹੈ?
ਹਾਂਜੀ, ਆਹੀ ਮੋਟਰ ਆਪਣੀ। ਚਲੋ ਆਜੋ, ਆਪਾਂ ਬਹਿ ਕੇ ਗੱਲ ਕਰਦੇ ਹਾਂ ਜੀ।
ਉਹ ਮੰਜਾ ਤਾਂ ਚੱਜ ਦਾ ਧਰ ਲੋ।
ਉਹ ਮੋਟਰਾਂ ਦੇ ਤਾਂ ਜੀ ਇਹੋ ਜਿਹੇ ਮੰਜੀ ਹੁੰਦੇ ਨੇ। ਹੋਰ ਦੱਸੋ, ਤੁਹਾਡੀ ਜੌਬ ਕਿਵੇਂ ਚੱਲਦੀ ਹੈ ਜੀ?
ਡਿਊਟੀ ਤਾਂ ਵਧੀਆ ਚੱਲੀ ਜਾਂਦੀ ਹੈ, ਫਸਟ ਕਲਾਸ, ਮੌਜਾਂ ਹੈ।
ਘਰੇ ਸਭ ਠੀਕ ਹੈ ਜੀ? ਮਾਸੀ ਜੀ ਕਿਵੇਂ ਨੇ?
ਘਰੇ ਵਧੀਆ ਨਜ਼ਾਰੇ ਲੈਂਦੇ ਆ। ਜਦੋਂ ਚੜੇ ਮਹੀਨੇ 1 ਤਰੀਕ ਨੂੰ ਅਕਾਊਂਟ 'ਚ ਤਨਖਾਹ ਪੈ ਜਾਂਦੀ ਹੈ ਨਾ, ਕਾਸੇ ਦੀ ਟੈਨਸ਼ਨ ਨਹੀਂ ਰਹਿੰਦੀ। ਤੁਸੀਂ ਆਪਦਾ ਹਾਲ ਸੁਣਾਓ ਕੀ ਹੈ?
ਸਾਡਾ ਤਾਂ ਜੀ ਬਸ ਆਹੀ ਆ, ਬਸ ਖੇਤੀਬਾੜੀ ਦੇ ਸਿਰ ਤੇ ਘਰ ਚੱਲਦਾ ਆਪਣਾ ਤਾਂ, ਹੋਰ ਕੋਈ ਕੰਮ ਤਾਂ ਹੈ ਨਹੀਂ ਆਪਣੇ ਲਵੇ।
ਉਹ ਜੇ ਉਦੋਂ ਚਾਰ ਅੱਖਰ ਪੜ੍ਹ ਲੈਂਦੇ ਤਾਂ ਕਿਸੇ ਚਾਰ ਪੈਸਿਆਂ ਦੀ ਨੌਕਰੀ ਤੇ ਅੜਕ ਜਾਂਦੇ ਤੁਸੀਂ।
ਉਹ
ਹੁਣ ਤਾਂ ਖੇਤੀ ਜੋਗੀ ਰਹਿਣਾ।
ਬਾਪੂ ਦੇ ਜਾਣ ਤੋਂ ਬਾਅਦ ਜੀ ਸਾਰੀ ਘਰ ਦੀ ਜ਼ਿੰਮੇਵਾਰੀ ਮੇਰੇ ਤੇ ਆ ਗਈ। ਫਿਰ ਮੈਂ ਤਾਂ ਪੜ੍ਹ ਨਹੀਂ ਸਕਿਆ, ਮੈਂ ਸਾਰਾ ਜ਼ੋਰ ਪ੍ਰੀਤ ਦੇ ਪੜ੍ਹਾਈ ਤੇ ਲਾਤਾ, ਆਪਦੀ ਪੜ੍ਹਾਈ ਤਾਂ ਕਰ ਹੀ ਨਹੀਂ ਸਕਿਆ, ਮੈਂ ਖੇਤੀਬਾੜੀ ਤੇ ਲੱਗ ਗਿਆ ਜੀ।
ਜੇ ਬੰਦਾ ਕਰਨ ਵਾਲਾ ਹੋਵੇ ਨਾ ਤਾਂ ਖੇਤੀ ਦੇ ਨਾਲ ਨਾਲ ਵੀ ਪੜ੍ਹਾਈ ਕਰ ਹੀ ਲੈਂਦਾ। ਬਸ ਨੀਤ ਹੋਣੀ ਚਾਹੀਦੀ ਹੈ।
ਉਹ ਚਲੋ ਹੋਰ ਦੱਸੋ ਜੀ, ਮੈਂ ਪੈਗ ਪੁੱਗ ਲੈ ਕੇ ਆਵਾਂ? ਮੇਰੇ ਲਵੇ ਘਰ ਦੀ ਗੱਡੀ ਪਈ ਹੈ ਜੀ, ਆ ਹੁਣੇ ਕੱਢੀ ਦੀ ਮੈਂ।
ਉਹ ਨਹੀਂ ਨਹੀਂ, ਮੈਂ ਨਹੀਂ ਦਾਰੂ ਪੀਂਦਾ। ਨਾਲੇ ਘਰ ਦੀ ਕੱਢੀ ਦੀ ਕਿਹੜਾ ਕੋਈ ਡਿਗਰੀ ਹੁੰਦੀ ਹੈ।
ਉਹ ਹਾਂ ਸੱਚ,
ਔਰ ਨਾਲੇ ਦਾਰੂਆਂ ਪੀਣਾ ਵਿਹਲੇ ਬੰਦਿਆਂ ਦਾ ਕੰਮ ਹੁੰਦਾ, ਜਿਨ੍ਹਾਂ ਨੂੰ ਕੋਈ ਕੰਮਕਾਰ ਨਹੀਂ ਹੁੰਦਾ ਤੇ ਹੱਥ ਨੇ ਪੈਗ ਲਾ ਲੈਂਦੇ ਆ। ਹੁਣ ਸਾਨੂੰ ਤਾਂ 100 ਕੰਮਕਾਰ ਨੇ।
ਉਹ ਮੈਂ ਤਾਂ ਸੱਚ ਭੁੱਲੇ ਗਿਆ ਦੀ, ਤੁਸੀਂ ਆਹ ਕਿੱਥੇ ਪੀ ਲਓਗੇ, ਤੁਸੀਂ ਤਾਂ ਮਹਿੰਗੀ ਪੀਂਦੇ ਹੋਵੋਗੇ ਜੀ।
ਉਹ ਚੱਲ ਛੱਡ, ਉਰੇ ਗਰਮੀ ਬਹੁਤ ਹੈ, ਤੂੰ ਆ ਮੰਜਾ ਮੁੰਜਾ ਜਿਹਾ ਚੱਕ ਕੇ ਆ ਜਾ, ਮੈਂ ਗੱਡੀ ਕੋਲੇ ਚੱਲਦਾ।
ਚਲੋ ਫਿਰ ਘਰੇੋਂ ਚੱਲਦੇ ਹਾਂ ਜੀ ਆਪਾਂ।
ਤੂੰ ਆ ਚੱਕ ਦੇ ਮੰਜਾ ਮੁੰਜਾ ਜਿਹਾ, ਨਾਲੇ ਚੱਜ ਦਾ ਧਰ ਲੋ ਯਾਰ ਇੱਥੇ, ਹੈਂ ਉਹ ਜਲੂਸ ਕੱਢ ਰੱਖਿਆ।
ਖਾਸੀ ਅੜਬ ਸੁਭਾਅ ਚੱਕੀ ਫਿਰਦਾ ਪ੍ਰਾਹੁਣਾ ਤਾਂ। ਮੈਂ ਪ੍ਰੀਤ ਨਾਲ ਗੱਲ ਕਰਦਾ ਜਾ ਕੇ।